ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਗਾਜਰਾਂ ਵਾਲੀ ਖੀਰ। ਤੇ ਗਾਜਰਾਂ ਵਾਲੀ ਖੀਰ ਆਪਾਂ ਕਿਵੇਂ ਬਣਾਉਂਦੇ ਆ ਤੇ ਤੁਹਾਨੂੰ ਸਾਰੇ ਪ੍ਰੋਸੈਸ ਆਪਾਂ ਦੱਸਦੇ ਆ ਕਿਵੇਂ ਬਣਦੀ ਆਪਣੀ ਗਾਜਰਾਂ ਵਾਲੀ ਖੀਰ। ਤੇ ਬਣੇ ਰਹੋ ਆਪਣੀ ਅੱਜ ਦੀ ਵੀਡੀਓ ਦੇ ਨਾਲ।
ਜੇ ਗਾਇਸ ਤੁਹਾਨੂੰ ਅੱਜ ਸਾਡੀ ਵੀਡੀਓ ਵਧੀਆ ਲੱਗੂਗੀ ਤੇ ਲਾਈਕ ਕਰਿਓ
ਦੇਖਿਓ। ਤੇ ਚੈਨਲ ਸਾਡੇ ਨੂੰ ਜ਼ਰੂਰ ਕਰ ਲਿਓ ਜੀ ਸਬਸਕ੍ਰਾਈਬ।
ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਵਲੋਗ ਕਿੱਦਾਂ ਦੇ ਲੱਗਦੇ ਆ। ਤੋਂ ਪਹਿਲਾਂ ਦੁੱਧ ਧਰ ਦਾਂਗੇ।
ਇੱਧਰ ਆਪਾਂ 1.5 ਕਿਲੋ ਦੁੱਧ ਲੈ ਲਿਆ ਤੇ ਦੁੱਧ ਪਾਵਾਂਗੇ ਆਪਾਂ ਪਤੀਲੇ ਦੇ ਵਿੱਚ। ਤੇ ਆਪਣੀ ਖੀਰ ਕਿਵੇਂ ਬਣਦੀ ਹੈ ਤੁਹਾਨੂੰ ਦਿਖਾਉਂਦੇ ਆ। ਇੱਧਰ ਆਪਾਂ ਕਿਲੋ ਲੈ ਆਂਦੀਆਂ ਗਾਜਰਾਂ ਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਵਾਸ਼ ਕਰਕੇ ਤੇ ਕੱਦੂਕਸ਼ ਕਰਾਂਗੇ।
ਤੇ ਹੁਣ ਗਾਇਸ ਆਪਣੇ ਇੱਥੇ ਗਰਮ ਧਰ ਲਈ ਤੇ
ਦੁੱਧ ਨੂੰ ਉਬਾਲਾ ਆ ਜਾਊਗਾ ਤੇ ਫਿਰ ਆਪਾਂ ਅੱਗੇ
ਤੁਹਾਨੂੰ ਸਾਰਾ ਪ੍ਰੋਸੈਸ ਦੱਸਦੇ ਆ। ਤੇ ਗਾਇਸ ਦੱਸਿਓ ਕਿੰਨੂੰ ਕਿੰਨੂੰ ਸਿੰਪਲ ਖੀਰ ਪਸੰਦ ਆ। ਗਾਜਰਾਂ ਵਾਲੀ ਵੀ ਹੁੰਦੀ ਆ ਖੀਰ, ਕੇਸਰ ਖੀਰ ਹੁੰਦੀ ਆ, ਹੈ ਨਾ ਮੰਮਾ?
ਤੇ ਅੱਜ ਆਪਾਂ ਬਣਾਉਣ ਲੱਗੇ ਗਾਜਰਾਂ ਵਾਲੀ ਖੀਰ। ਇਹ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਆ
ਆਪਾਂ ਫਸਟ ਟਾਈਮ ਬਣਾਉਣ ਲੱਗੇ ਆ
ਖਾਣ ਦੇ ਵਿੱਚ।
ਗਾਇਸ ਇੱਥੇ ਆਪਾਂ ਦੁੱਧ ਧਰਤਾ ਵਾ ਤੇ ਅਸੀਂ ਹੁਣ ਸਾਡੇ ਵਲੋਗ ਨਾਲ ਬਣੇ ਰਹੋ। ਦੱਸਿਓ ਤੁਸੀਂ ਮੰਮਾ ਦੇ ਸਿਰ 'ਤੇ ਕਿੱਦਾਂ ਲੱਗ ਰਿਹਾ ਗਜਰਾ।
ਗਜਰਾ ਨਹੀਂ, ਕਲਿੱਪ ਆ, ਜੂੜਾ ਕਲਿੱਪ।
ਆਪਾਂ ਇੰਨੀ ਕੋਲੀ ਚੌਲ ਦੀ ਲੈ ਲਈ ਆ, ਇੰਨੇ ਬਹੁਤ ਹੋਊਗੇ।
ਇੰਨੇ ਆਪਾਂ ਚੌਲ ਲੈ ਲੈਣੇ ਆ ਤੇ ਚੌਲਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਭਿਉਂ ਦਾਂਗੇ ਥੋੜੀ ਦੇਰ ਵਾਸਤੇ।
ਧੋ ਲਾਂਗੇ ਇਹਨੂੰ।
ਚੰਗੀ ਤਰ੍ਹਾਂ ਇਹਨਾਂ ਨੂੰ ਵਾਸ਼ ਕਰ ਲਾਂਗੇ।
ਗਾਇਸ ਆਪਾਂ ਇਹਨੂੰ ਦੋ ਪਾਣੀ ਧੋ ਲਾਂਗੇ।
ਚੌਲਾਂ ਨੂੰ ਆਪਾਂ ਧੋ ਲਿਆ ਤੇ ਇਹਨੂੰ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਰੱਖ ਦਾਂਗੇ ਇਦਾਂ ਹੀ।
ਹੁਣ ਆਪਾਂ ਗਾਜਰਾਂ ਨੂੰ ਧੋਵਾਂਗੇ।
ਗਾਜਰਾਂ ਆਪਾਂ ਇੱਧਰ ਕੜਾਹੀ ਦੇ ਵਿੱਚ ਪਾ ਕੇ ਤੇ ਚੰਗੀ ਤਰ੍ਹਾਂ ਨਾਲ ਧੋ ਲਾਂਗੇ ਤੇ ਧੋਣ ਤੋਂ ਬਾਅਦ ਚ ਇਹਨਾਂ ਨੂੰ ਕਰਾਂਗੇ ਆਪਾਂ ਕੱਦੂਕਸ਼ ਤੇ ਫਿਰ ਆਪਣੀ ਬਣੂਗੀ ਗਾਜਰਾਂ ਵਾਲੀ ਖੀਰ।
ਗਾਇਸ ਤੁਸੀਂ ਸਾਨੂੰ ਵੱਧ ਤੋਂ ਵੱਧ ਆਈਡੀਆ ਦਿਆ ਕਰੋ ਅਸੀਂ ਕੀ ਕੀ ਬਣਾਇਆ ਕਰੀਏ।
ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਹੜੀ ਰੈਸਪੀ ਆਪਾਂ ਬਣਾਈਏ ਜਿਹੜੀ ਸਾਨੂੰ ਵਧੀਆ ਲੱਗੇ ਤੇ ਤੁਹਾਨੂੰ ਵਧੀਆ ਲੱਗਦੀ ਹੋਵੇ। ਇੱਧਰ ਆਪਾਂ ਗਾਜਰਾਂ ਲੈ ਲਈਆਂ, ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਾਂਗੇ। ਇਸ ਤਰੀਕੇ ਨਾਲ ਆਪਾਂ ਚੰਗੀ ਤਰ੍ਹਾਂ ਗਾਜਰਾਂ ਨੂੰ ਵਾਸ਼ ਕਰ ਲੈਣਾ।
ਆਪਣੇ ਦੁੱਧ ਨੂੰ ਉਬਾਲਾ ਆਉਂਦਾ ਪਿਆ ਵਾ, ਹੁਣ ਆਪਾਂ ਦੁੱਧ ਨੂੰ ਢੱਕ ਦਾਂਗੇ
ਵਧੀਆ ਆਪਣੇ ਦੁੱਧ ਨੂੰ ਉਬਾਲਾ ਆ ਜਾਵੇ, ਇਹਨੂੰ ਆਪਾਂ ਢੱਕਤਾ ਵਾ ਤੇ ਇੱਧਰ ਆਪਾਂ ਗਾਜਰਾਂ ਨੂੰ ਕਰਦੇ ਹਾਂ ਕੱਦੂਕਸ਼
ਛਿੱਲ ਕੇ। ਗਾਇਸ ਆਪਾਂ ਗਾਜਰਾਂ ਨੂੰ ਕੱਟ ਕੇ ਕੱਦੂਕਸ਼ ਕਰ ਲਾਂਗੇ।
ਤੇ ਗਾਜਰਾਂ ਨੂੰ ਛਿੱਲ ਕੇ ਤੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਪਹਿਲਾਂ ਧੋ ਲਿਆ ਸੀਗਾ। ਤੇ ਅੱਧੀ ਕੌਲੀ ਆਪਾਂ ਚੌਲਾਂ ਦੀ ਪਾਉਣੀ ਆ ਤੇ ਕਿਲੋ ਆਪਾਂ ਗਾਜਰਾਂ ਲੈਣੀਆਂ ਤੇ ਫੇਰ ਹੀ ਆਪਣੀ ਗਾਜਰਾਂ ਵਾਲੀ ਖੀਰ ਬਹੁਤ ਜ਼ਿਆਦਾ ਸਵਾਦ ਬਣੂਗੀ। ਤੇ 1.5 ਤੋਂ 2 ਕਿਲੋ ਆਪਾਂ ਦੁੱਧ ਪਾ ਲੈਣਾ ਵਿੱਚ ਤੇ ਮਿੱਠਾ ਆਪਣੇ ਸਵਾਦ ਅਨੁਸਾਰ ਪਾਇਓ, ਜਿੰਨਾ ਵੀ ਕਿਸੇ ਨੂੰ ਵਧੀਆ ਲੱਗਦਾ ਮਿੱਠਾ ਓਨਾ ਹੀ ਪਾਇਓ।
ਉਸ ਤੋਂ ਬਾਅਦ ਨਾ ਪਾਇਓ।
ਤੇ ਵਿੱਚ ਡਰਾਈ ਫਰੂਟ ਜਿਹੜੇ ਪਾਉਣੇ ਹੋਣਗੇ ਤੁਸੀਂ ਉਹ ਪਾ ਸਕਦੇ ਹੋ, ਜਿਹੜੇ ਵੀ ਡਰਾਈ ਫਰੂਟ ਤੁਸੀਂ ਪਾਉਣੇ ਆ। ਆਪਾਂ ਇੱਥੇ ਇਕੱਲੇ ਬਦਾਮ ਹੀ ਆ ਆਪਣੇ ਕੋਲ, ਇੱਥੇ ਬਦਾਮ ਹੀ ਐਡ ਕਰਾਂਗੇ। ਤੇ ਤੁਸੀਂ ਕਾਜੂ ਵੀ ਪਾ ਸਕਦੇ ਹੋ, ਸੌਗੀ ਵੀ ਪਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਆ ਉਸ ਹਿਸਾਬ ਦੇ ਨਾਲ। ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ ਇਹ ਖੀਰ।
ਗਾਇਸ, ਤੁਸੀਂ ਕਿਸ਼ਮਿਸ਼ ਵੀ ਪਾ ਸਕਦੇ ਹੋ।
ਜੋ ਮਰਜ਼ੀ, ਆਪਣੀ ਮਰਜ਼ੀ ਦੇ ਨਾਲ ਜੋ ਮਰਜ਼ੀ ਐਡ ਕਰ ਸਕਦੇ ਹੋ ਤੁਸੀਂ, ਜਿਹੜਾ ਵੀ ਡਰਾਈ ਫਰੂਟ ਤੁਹਾਨੂੰ ਪਸੰਦ ਆ।
ਗਾਇਸ, ਆਪਣੀਆਂ ਗਾਜਰਾਂ ਬਹੁਤ ਲਾਲ ਲਾਲ।
ਗਾਜਰਾਂ ਆਪਣੀਆਂ ਬਹੁਤ ਵਧੀਆ ਲਾਲ ਲਾਲ ਨੇ, ਇਹਦੇ ਨਾਲ ਬਹੁਤ ਜ਼ਿਆਦਾ ਸਵਾਦ ਬਣੂਗੀ ਖੀਰ। ਤੇ ਬਣਾ ਕੇ ਜ਼ਰੂਰ ਟਰਾਈ ਕਰਿਓ। ਇਹਦੇ ਵਿੱਚ ਆਪਾਂ ਗੁੜ ਵੀ ਪਾ ਸਕਦੇ ਆ, ਗੁੜ ਦੇ ਨਾਲ ਹੋਰ ਜ਼ਿਆਦਾ ਟੇਸਟ ਵਧੀਆ ਆਉਂਦਾ ਇਹਨਾਂ ਦਾ। ਤੇ ਆਪਾਂ ਇੱਥੇ ਖੰਡ ਹੀ ਪਾਵਾਂਗੇ ਕਿਉਂਕਿ ਸਾਨੂੰ ਖੰਡ ਹੀ ਪਸੰਦ ਆ, ਖੰਡ ਹੀ ਐਡ ਕਰਾਂਗੇ। ਤੁਸੀਂ ਗੁੜ ਵੀ ਪਾ ਸਕਦੇ ਜੇ ਤੁਹਾਨੂੰ ਗੁੜ ਪਸੰਦ ਆ ਤਾਂ। ਤੇ ਸਰਦੀ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਜ਼ਿਆਦਾ ਵਧੀਆ ਲੱਗਦੀਆਂ ਵਾ।
ਗਜਰੇਲਾ।
ਗਜਰੇਲਾ ਹੋ ਗਿਆ, ਇਦਾਂ ਖੀਰ ਹੋ ਗਈ ਗਾਜਰਾਂ ਦੀ, ਵਿੱਚ ਚਾਵਲ ਪਾ ਕੇ। ਇਕੱਲੇ ਚੌਲਾਂ ਦੀ ਖੀਰ ਆਪਾਂ ਨੂੰ ਇੰਨੀ ਜ਼ਿਆਦਾ ਕਿਸੇ ਵੇਲੇ ਨਹੀਂ ਵਧੀਆ ਲੱਗਦੀ ਤੇ ਗਾਜਰਾਂ ਪਾ ਕੇ ਆਪਾਂ ਨੂੰ ਬਹੁਤ ਟੇਸਟੀ ਲੱਗਦੀ ਹੈ ਖੀਰ। ਹੋ ਸਕਦਾ ਤੁਸੀਂ ਬਣਾ ਕੇ ਖਾਧੀ ਵੀ ਹੋਵੇ ਗਾਜਰਾਂ ਵਾਲੀ ਖੀਰ। ਤੇ ਆਪਾਂ ਪਹਿਲਾਂ ਹਰ ਸਰਦੀ ਆਪਾਂ ਬਣਾਉਂਦੇ ਹੁੰਦੇ ਆ, ਕਿਉਂਕਿ ਗਰਮੀ ਦੇ ਵਿੱਚ ਗਾਜਰਾਂ ਤੇ ਮਿਲਦੀਆਂ ਨਹੀਂ ਆ, ਸਰਦੀ ਦੇ ਵਿੱਚ ਮਿਲ ਜਾਂਦੀਆਂ। ਫਿਰ ਆਪਾਂ ਸਰਦੀ ਵਿੱਚ ਦੋ ਤਿੰਨ ਵਾਰੀ ਬਣਾ ਕੇ ਖਾ ਲਈਦੀ। ਹੁਣ ਗਾਜਰਾਂ ਨੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਗਾਜਰਾਂ।
ਗਾਇਸ, ਸਰਦੀ 'ਚ ਆਪਣੀਆਂ ਸਬਜ਼ੀਆਂ ਵੀ ਹੁੰਦੀਆਂ ਨੇ, ਸਾਗ, ਆਲੂ, ਗਾਜਰਾਂ, ਮਟਰ।
ਹਾਂਜੀ, ਰਾਤ ਦੀ ਸਬਜ਼ੀ ਦੇ ਵਿੱਚ ਆਪਾਂ ਬਣਾਵਾਂਗੇ ਆਲੂ ਮਟਰਾਂ ਦੀ ਸਬਜ਼ੀ। ਇੱਧਰ ਆਪਾਂ ਗਾਜਰਾਂ ਨੂੰ ਕੱਦੂਕਸ ਕਰ ਰਹੇ ਹਾਂ ਤੇ ਇੱਧਰ ਦੁੱਧ ਵੀ ਆਪਣੇ ਨੂੰ
ਆਉਣ ਹੀ ਵਾਲਾ ਗਾਇਸ, ਹੁਣ ਦੁੱਧ ਵੀ ਪਾਣਾ।
ਤੇ ਇੱਧਰ ਆਪਾਂ ਗਾਜਰਾਂ ਨੂੰ ਕੱਦੂਕਸ ਕਰ ਲਾਂਗੇ ਸਾਰੀਆਂ ਨੂੰ।
ਗਾਇਸ, ਆਪਾਂ ਘਰ ਦਾ ਸਾਰਾ ਕੰਮ ਕਾਰ ਕਰ ਲਿਆ ਵਾ।
ਸਾਫ ਸਫਾਈਆਂ ਸਾਰੀਆਂ ਕਰ ਲਈਆਂ, ਸਵੇਰ ਦਾ ਨਾਸ਼ਤਾ ਵੀ ਆਪਾਂ ਕਰ ਲਿਆ।
ਰੋਟੀ ਵੀ ਖਾ ਲਈ ਆ।
ਤੇ ਹੁਣ ਦੁਪਹਿਰ ਦੇ ਟਾਈਮ ਆਪਾਂ ਫ੍ਰੀ ਸੀਗੇ ਤੇ ਆਪਾਂ ਸੋਚਿਆ ਵੀ ਆਪਾਂ ਗਾਜਰਾਂ ਵਾਲੀ ਖੀਰ ਬਣਾ ਲੈਂਦੇ ਆ। ਤੇ ਵਾਰਿਸ ਆਪਣਾ ਸੁੱਤਾ ਪਿਆ ਵਾ।
ਗਾਇਸ, ਆਪਣੇ ਸਵੇਰ ਦੇ ਨਾਸ਼ਤੇ ਸੀਗੇ ਆਲੂ ਵਾਲੇ ਪਰੌਂਠੇ।
ਤੇ ਆਲੂ ਵਾਲੇ ਪਰੌਂਠੇ ਖਾ ਲਏ ਸਾਰਿਆਂ ਨੇ ਤੇ
ਦਹੀਂ ਨਾਲ ਉੱਪਰ ਬਟਰ ਰੱਖ ਕੇ।
ਤੇ ਸਾਰਿਆਂ ਖਾ ਲਏ। ਤੇ ਵਾਰਿਸ ਨੂੰ ਆ ਗਈ ਹੁਣ ਨੀਂਦ ਆਲੂ ਵਾਲੇ ਪਰੌਂਠੇ ਖਾ ਕੇ। ਵਾਰਿਸ ਸਾਡਾ ਸੁੱਤਾ ਪਿਆ ਵਾ। ਹੁਣ ਵਾਰਿਸ ਉੱਠੂਗਾ ਤੇ ਵਾਰਿਸ ਦੇ ਉੱਠਦਿਆਂ ਨੂੰ ਬਣਾਵਾਂਗੇ ਗਾਜਰਾਂ ਵਾਲੀ ਖੀਰ।
ਤੇ ਆਪਣੇ ਦੁੱਧ ਨੂੰ ਉਬਾਲਾ ਆ ਗਿਆ, ਫਿਰ ਇਹਦੇ ਵਿੱਚ ਆਪਾਂ ਚੌਲ ਐਡ ਕਰ ਦਾਂਗੇ ਜਿਹੜੇ ਭਿਓਏ ਹੋਏ ਨੇ। ਤੇ ਇਧਰ ਆਪਣੀਆਂ ਗਾਜਰਾਂ ਕੱਦੂਕਸ਼ ਹੋ ਰਹੀਆਂ ਨੇ।
ਆਪਣੇ ਦੁੱਧ ਨੂੰ ਉਬਾਲਾ ਆਉਂਦਾ ਪਿਆ ਵਾ। ਆਪਾਂ ਗੈਸ ਕਰਤਾ ਘੱਟ।
ਘੱਟ ਕਰ ਦਿੰਦੇ।
ਇੰਨੀਆਂ ਗਾਜਰਾਂ ਆਪਣੀਆਂ ਹੋ ਗਈਆਂ ਵਾ ਕੱਦੂਕਸ਼।
ਦੋ ਚਾਰ ਹੀ ਰਹਿ ਗਈਆਂ।
ਦੋ ਚਾਰ ਰਹਿ ਗਈਆਂ ਵਾ ਬਸ। ਚੌਲ ਐਡ ਕਰਦੇ ਇਹ 'ਚ। ਚੌਲ ਐਡ ਕਰ ਦਾਂਗੇ ਗਾਇਸ ਹੁਣ ਆਪਾਂ। ਹੁਣ ਆਪਾਂ ਇਹ 'ਚ ਪਾ ਲਾਂਗੇ ਚੌਲ।
ਰਿਹਾ ਵਾ। ਹੁਣ ਆਪਾਂ ਜਿਹੜੇ ਚੌਲ ਅੱਧੀ ਪੌਣੀ ਕੌਲੀ ਭਿਓਈ ਹੋਈ ਸੀ, ਹੁਣ ਉਹ ਐਡ ਕਰ ਦਾਂਗੇ ਆਪਾਂ ਵਿੱਚ।
ਉਹ ਪਾ ਦਾਂਗੇ। ਫਿਰ ਆਪਾਂ ਇਹ 'ਚ ਪਾਵਾਂਗੇ ਗਾਜਰਾਂ, ਜਦੋਂ ਇਹਨੂੰ ਵੀ ਉਬਾਲਾ ਆ ਜਾਊਗਾ ਥੋੜਾ ਜਿਹਾ।
ਜਦੋਂ ਹਾਫ ਰਿੱਝ ਜਾਣਗੇ ਆਪਣੇ ਚੌਲ, ਫਿਰ ਆਪਾਂ ਗਾਜਰਾਂ ਐਡ ਕਰਾਂਗੇ ਇਹਦੇ ਵਿੱਚ ਤੇ ਨਾਲ ਹੀ ਆਪਾਂ ਖੰਡ ਐਡ ਕਰ ਦਾਂਗੇ ਬਾਅਦ ਚ।
ਅਸੀਂ ਇਹ ਆਹ ਵਾਲਾ ਮੇਰਾ ਅਚਾਰ ਫੇਵਰੇਟ ਆ। ਆਪਣੀ ਇੱਕ ਗਾਜਰ ਰਹਿ ਗਈ ਆ ਬਸ। ਗਾਇਸ, ਇਹ ਤੇ ਗਾਜਰਾਂ ਕੱਦੂਕਸ਼ ਹੋ ਗਈਆਂ ਵਾ।
ਇੱਧਰ ਆਪਾਂ ਇਹਦੇ ਵਿੱਚ ਕੜਛੀ ਮਾਰ ਦਾਂਗੇ ਤੇ ਚੌਲ ਆਪਾਂ ਪਾਤੇ ਇਹਦੇ ਵਿੱਚ। ਜਦੋਂ ਹਾਫ ਆਪਣੇ ਚੌਲ ਰਿੱਝ ਜਾਣਗੇ ਤੇ ਉਸ ਤੋਂ ਬਾਅਦ ਚ ਆਪਾਂ ਖੰਡ ਐਡ ਕਰ ਦਾਂਗੇ ਤੇ ਨਾਲ ਹੀ ਆਪਣੀਆਂ ਗਾਜਰਾਂ ਐਡ ਕਰ ਦਾਂਗੇ ਇਹਦੇ ਵਿੱਚ।
ਕਮੈਂਟ ਜ਼ਰੂਰ ਦੱਸਿਓ ਕਿ ਮੋਮੋਸ ਅਨਹੈਲਦੀ ਹੁੰਦੇ ਆ ਕਿ ਹੈਲਦੀ ਹੁੰਦੇ ਆ।
ਅਨਹੈਲਦੀ।
ਗਾਇਸ, ਆਟੇ ਦੇ ਬਣਾਓ, ਪਨੀਰ ਨਾਲ ਬਣਾਓ, ਫਿਰ ਤਾਂ ਹੈਲਦੀ ਹੁੰਦੇ ਆ।
ਘਰ ਦੇ ਵਿੱਚ ਜੇ ਆਪਾਂ ਆਟੇ ਦੇ ਬਣਾਵਾਂਗੇ, ਉਹ ਸਹੀ ਆ।
ਗਾਇਸ, ਤੁਸੀਂ ਕਮੈਂਟ ਜ਼ਰੂਰ ਦੱਸੋ ਤੁਹਾਨੂੰ ਮੋਮੋਸ ਦੀ ਰੈਸਪੀ ਚਾਹੀਦੀ ਆ। ਆਪਾਂ ਹੁਣ ਕੜਾਹੀ ਵੀ ਧੋ ਲਾਂਗੇ। ਬਦਾਮ ਨੂੰ ਗ੍ਰਾਈਂਡ ਕਰ ਲਾਂਗੇ।
ਬਦਾਮਾਂ ਨੂੰ ਆਪਾਂ ਚੌਪਰ ਦੇ ਵਿੱਚ ਕਰ ਲਾਂਗੇ ਚੌਪ।
ਗਾਇਸ, ਅੱਜ ਮੇਰੇ ਮੰਮਾ ਨੇ ਪਾਇਆ ਨਿਊ ਸੂਟ। ਗਾਇਸ, ਦੱਸੋ ਤੁਹਾਡੇ ਮੰਮਾ ਦੀ ਸੂਟ ਦੀ ਲੁੱਕ ਕਿੱਦਾਂ ਹੀ ਲੱਗਦੀ ਪਈ ਆ, ਦੱਸੋ ਗਾਇਸ।
ਚੱਲ ਬਸ ਹੁਣ ਆ ਜਾ।
ਆਪਾਂ ਖੀਰ ਚ ਪਾ ਦਾਂਗੇ ਬਦਾਮ।
ਨਾਲ ਹੀ ਪਾ ਦਾਂਗੇ ਇਹਦੇ ਵਿੱਚ ਗਾਜਰਾਂ।
ਗਾਜਰਾਂ ਪਾ ਦਾਂਗੇ ਹੁਣ ਆਪਾਂ ਬਦਾਮ ਪਾ ਕੇ। ਗਾਜਰਾਂ ਪਾਤੀਆਂ। ਗਾਜਰਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਫਿਰ ਬਣੂਗੀ ਆਪਣੀ ਗਾਜਰਾਂ ਵਾਲੀ ਖੀਰ।
ਤੇ
ਬਦਾਮਾਂ ਨੂੰ ਆਪਾਂ ਕੱਦੂ ਉਹਦੇ ਵਿੱਚ ਚੋਪਰ ਦੇ ਵਿੱਚ ਚੌਪ ਕਰਕੇ ਪਾਤਾ। ਆਪਾਂ ਪਾ ਦਾਂਗੇ ਖੰਡ
ਖੰਡ ਪਾ ਦਾਂਗੇ ਹੁਣ ਆਪਾਂ।
ਸਵਾਦ ਅਨੁਸਾਰ।
ਗਾਇਸ, ਪਿੰਕ ਖੀਰ ਬਣੂਗੀ ਆਪਣੀ।
ਯੈਸ, ਸਵਾਦ ਅਨੁਸਾਰ ਆਪਾਂ ਪਾਤੀ ਖੰਡ। ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ।
ਹੁਣ ਆਪਾਂ ਇਹਨੂੰ ਰਿੱਝਣ ਦੇਵਾਂਗੇ। ਆ ਦੇਖੋ, ਚੌਲ ਵੀ ਇਹਦੇ ਵਿੱਚ ਮਿਕਸ ਹੋ ਗਏ ਆ। ਆ ਦੇਖੋ, ਇਹਦੇ ਵਿੱਚ ਚੌਲ ਵੀ ਮਿਕਸ ਹੋ ਗਏ ਤੇ ਹੁਣ ਇਹਨਾਂ ਰਿੱਝ ਜਾਣਾ ਸਾਰੀਆਂ ਚੀਜ਼ਾਂ ਨੇ। ਗੈਸ ਨੂੰ ਆਪਾਂ ਤੇਜ਼ ਕਰ ਦਾਂਗੇ ਤੇ ਲਾਗੇ ਹੀ ਆਪਾਂ ਖਲੋ ਕੇ ਹੌਲੀ ਹੌਲੀ ਕੜਛੀ ਚਲਾਉਂਦੇ ਰਵਾਂਗੇ।
ਤੇ
ਖੀਰ ਆਪਣੀ ਵਧੀਆ ਜੀ ਬਣ ਜੂਗੀ।
ਤੇ ਗਾਇਸ, ਤੁਸੀਂ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਤੁਹਾਨੂੰ ਰੈਸਪੀ ਵਲੌਗ ਵਧੀਆ ਲੱਗਦੇ ਆ, ਬਾਹਰਲੇ ਵਲੌਗ ਵਧੀਆ ਲੱਗਦੇ ਆ ਕਿ ਡੇਲੀ ਰੂਟੀਨ ਤੇ ਘਰਲੇ ਵਲੌਗ ਵਧੀਆ ਲੱਗ ਰਹੇ ਆ। ਨਾਲ ਨਾਲ ਭਾਂਡੇ ਮਾਂਜੀ ਜਾਂਦੇ, ਸਾਂਭੀ ਜਾਂਦੇ ਆ, ਨਾਲ ਨਾਲ ਕਰੀ ਜਾਂਦੇ ਆ ਸਫਾਈ।
ਹੋਰ ਸਾਫ ਸਫਾਈ ਨਹੀਂ ਰੱਖਣੀ, ਹੋਰ ਗੰਦ ਪਾ ਕੇ ਰੱਖਣਾ।
ਪੂਰਾ ਕਲੀਨ।
ਤੇ ਇੱਧਰ ਆਪਣੀ ਖੀਰ ਰਿੱਝਣ ਪੈ ਲੱਗੀ ਆ ਬਸ।
ਪਿੰਕ ਖੀਰ।
ਇੱਧਰ ਆਪਣੀ ਖੀਰ ਬਣਦੀ ਪਈ ਆ, ਦੇਖੋ ਰਿੱਝ ਪੈ ਗਈ ਆ। ਚੰਗੀ ਤਰ੍ਹਾਂ ਆਪਣਾ ਦੁੱਧ ਸੁੱਕ ਜੂਗਾ ਜਦੋਂ ਤੇ ਉਦੋਂ ਆਪਣੀ ਖੀਰ ਰੈਡੀ ਹੋ ਜੂਗੀ।
ਗਾਇਸ, ਆਪਣੀ ਖੀਰ ਬਣ ਕੇ ਰੈਡੀ ਆ।
ਦੇਖੋ, ਖੀਰ ਆਪਣੀ ਬਣ ਚੁੱਕੀ ਆ। ਦੇਖੋ ਕਿੰਨੀ ਵਧੀਆ ਤਰੀਕੇ ਦੇ ਨਾਲ ਆਪਣੀਆਂ ਗਾਜਰਾਂ ਵੀ ਪੱਕ ਗਈਆਂ ਵਾ ਤੇ ਆਪਣੇ ਚੌਲ ਵੀ ਵਧੀਆ ਤਰ੍ਹਾਂ ਮਿਕਸ ਹੋ ਚੁੱਕੇ ਆ ਵਿੱਚ। ਰਿੱਝ ਰਿੱਝ ਕੇ ਦੇਖੋ ਸੰਘਣੀ ਹੋ ਚੁੱਕੀ ਹੈ। ਵਿੱਚ ਬਦਾਮ ਜਿਹੜੇ ਆਪਾਂ ਕੁੱਟ ਕੇ ਪਾਏ ਸੀ, ਉਹ ਵੀ ਵਧੀਆ ਤਰ੍ਹਾਂ ਮਿਕਸ ਹੋ ਚੁੱਕੇ ਆ। ਕਿੰਨੀ ਵਧੀਆ ਆਪਣੀ ਖੀਰ ਬਣ ਕੇ ਰੈਡੀ ਆ।
ਤੇ ਢੱਕ ਦਾਂਗੇ।
ਬਣ ਕੇ ਰੈਡੀ ਹੋ ਚੁੱਕੀ ਆ। ਤੇ ਤੁਹਾਨੂੰ ਵਧੀਆ ਲੱਗੀ ਹੋਵੇ ਗਾਜਰਾਂ ਦੀ ਖੀਰ ਵਾਲੀ ਰੈਸਪੀ ਤੇ ਲਾਈਕ ਕਰ ਦਿਓ ਤੇ ਚੈਨਲ ਨੂੰ ਸਾਡੇ ਨੂੰ ਕਰ ਲਿਓ ਜੀ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ। Bye.
Bye, thanks for watching.